ਇਹਦੇ ਬਾਈ ਹੁਣ ਜਿਵੇਂ ਕਈ ਵਾਰ ਤਾਂ ਜਿਵੇਂ ਆਪਾਂ ਮੋਡੀਫਾਈ ਹੋਈਆਂ ਟਰਾਲੀਆਂ ਦੇਖੀਆਂ ਤਾਂ ਚਲੋ ਸੈਂਪਲ ਦੇ ਵਿੱਚ ਆ ਗਈ, ਵਾਹਵਾ ਕੋ ਲੱਗਿਆ ਹੁੰਦਾ, ਗੰਨਾ ਗੁੰਨਾ ਲਾਈਆਂ ਹੁੰਦੀਆਂ, ਹੋਰ ਚੀਜ਼ਾਂ ਦਾ ਉਹ ਵੀ ਸਿਸਟਮ ਹੋ ਜਾਂਦਾ।
ਹਾਂ ਹਾਂ ਜੀ, ਸਭ ਕੁਛ ਹੋ ਜੂ, ਉਹੋ ਜਿਹੀ ਹੋ ਜੂ ਤਿਆਰ।
ਜਿਹੋ ਜਿਹੀ ਕਹੋਗੇ ਉਹੋ ਜਿਹੀ ਹੋ ਜੂ। ਲਓ ਜੀ ਬਾਈ, ਟਰੈਕਟਰ ਆ ਦੇਖੋ।
ਇਹ ਬਾਈ ਦਾ ਸ਼ੌਂਕ ਸੀਗਾ ਵੀ ਆਪਾਂ ਇੰਨਾ ਕੁਛ ਲਾਉਣਾ, ਸੈਂਪਲ ਰੱਖਣੀ ਆ।
ਓਕੇ ਜੀ, ਇਹ ਕਿੰਨੇ ਸਾਈਜ਼ ਦੀ ਹੈ ਵੀਰੇ?
ਇਹ 11 6.5।
11 11 6.5।
6.5।
ਲਓ ਜੀ ਮਿੱਤਰ, ਇਹ ਹਜੇ ਹੋਈ ਜਾਂਦੀ ਬਾਈ?
ਇਹ ਹੋਈ ਜਾਂਦੀ ਹੈ ਤਿਆਰ।
ਇਹ ਤੁਹਾਨੂੰ ਆਪਾਂ ਇਹ ਦਿਖਾਉਣਾ ਵੀ ਬਾਈ ਜਿਹੜੀ ਮਰਜ਼ੀ ਜਿਹੋ ਜਿਹੀ ਟਰਾਲੀ ਤਿਆਰ ਕਰਾ ਸਕਦੇ ਹੋ। ਆਹ ਦੇਖ ਲਓ, ਆਹ ਵੱਡੀ ਟਰਾਲੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਪਿੰਡ ਠੀਕਰੀਵਾਲ ਦੇ ਵਿੱਚ ਖੜਾ ਇਸ ਟਾਈਮ ਮੈਂ। ਬਰਨਾਲੇ ਦੇ ਬਿਲਕੁਲ ਨਜ਼ਦੀਕ ਪੈਂਦਾ, 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਇਹ। ਤੇ ਅੱਜ ਤੁਹਾਨੂੰ ਬਾ Kulwant agri works, Kulwant agri works ਸੀ ਵੀਰੇ?
ਹਾਂਜੀ।
ਕੁਲਵੰਤ ਐਗਰੀ ਵਰਕਸ ਵਾਲਿਆਂ ਦੇ ਲੈ ਕੇ ਆਇਆ ਬਾਈ। ਇਹ ਟਰਾਲੀਆਂ ਤਿਆਰ ਕਰਦੇ ਆ। ਮੈਂ ਕਹਿੰਦਾ ਟਰਾਲੀ ਦੇਖੋ ਬਾਈ ਤੁਸੀਂ, ਤੁਹਾਨੂੰ ਐਂ ਲੱਗੂਗਾ ਜਿਵੇਂ ਜੌਂਡੀਅਰ ਕੰਪਨੀ ਨੇ ਅਫੀਸ਼ੀਅਲ ਲਾਂਚ ਕੀਤੀ ਨੇ ਟਰਾਲੀ, ਇੰਨੀ ਘੈਂਟ ਤਿਆਰ ਕੀਤੀ ਹੈ। ਬਾਕੀ ਬਾਈ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਐਡਰੈਸ ਕੀ ਮਿਲਣਾ ਆਪਣਾ?
ਆਪਣਾ ਪੈਟਰੋਲ ਪੰਪ ਨੇੜੇ ਆਪਣੇ, ਬਰਨਾਲਾ ਰੋਡ 'ਤੇ ਆਪਣੀ ਵਰਕਸ਼ਾਪ ਹੈ।
ਜੀ ਵੀਰੇ। ਜੀ, ਤੇ ਕੱਲੀਆਂ ਟਰਾਲੀਆਂ ਤਿਆਰ ਕਰਦੇ ਹੋ ਵੀਰੇ?
ਨਹੀਂ, ਆਪਾਂ ਸਾਰੇ ਐਗਰੀਕਲਚਰ ਦੇ ਸਾਰੇ ਪਾਰਟਸ, ਜਿਵੇਂ ਹਲ, ਕਰਾਹ, ਟਰਾਲੀਆਂ ਦਾ ਵੀ ਆਪਣਾ ਵਿੱਚ।
ਓਕੇ ਜੀ ਜੀ ਜੀ,
ਆਪਾਂ ਮੇਨ ਕੰਮ ਵੀ ਕੋਈ ਵੀ ਐਗਰੀਕਲਚਰ ਦਾ ਪਾਰਟ ਹੋਵੇ, ਆਪਾਂ ਸਾਰੇ ਦੀ ਰਿਪੇਅਰ ਕਰਦੇ ਹਾਂ।
ਸਾਰੀ ਤਿਆਰ ਕਰ।
ਹਾਂ ਜੀ।
ਲਓ ਜੀ ਮਿੱਤਰੋ, ਆ ਬਈ ਜੌਂਡੀਅਰ ਦਾ ਲੋਗੋ ਲਾ ਕੇ ਤਿਆਰ ਕੀਤੀ ਫਿਰ।
ਹਾਂ ਜੀ।
ਲੈ ਵੀ ਆ ਟਰਾਲੀ ਬਹੁਤ ਸੋਹਣੀ ਤਿਆਰ ਹੋਈ ਹੈ। ਇਹ ਵੀ ਕਿਹੜੇ ਮਕਸਦ ਨੂੰ ਤਿਆਰ ਹੋਈ ਹੈ? ਕਿਵੇਂ ਕਿ ਬਾਹਰ ਬੂਰ ਜਾਣੀ ਜਾਂ ਕਿਵੇਂ ਇੱਥੇ?
ਇਹ ਬਾਹਰ ਭੇਜਣੀ ਆਪਾਂ, ਬਾਹਰ ਕੈਨੇਡਾ ਭੇਜਣੀ।
ਬਾਹਰ ਭੇਜਣੀ ਬਈ? ਉੱਥੇ ਦਾ ਕੀ ਕੰਮ ਹੁੰਦਾ, ਕੀ ਸਿਸਟਮ ਹੁੰਦਾ?
ਬਸ ਸ਼ੌਂਕੀਆ ਤੌਰ 'ਤੇ ਕਰਾਈ ਆ।
ਸ਼ੌਂਕੀਆ ਤੌਰ ਤੇ। ਲਓ ਜੀ ਮਿੱਤਰੋ, ਇਹਦਾ ਕੀ ਸਾਈਜ਼ ਬਾਈ ਕਹਿ ਸਕਦੇ ਆਪਾਂ ਵੀ ਇਹ ਸਾਈਜ਼ ਦੇ ਵਿੱਚ ਵੀ ਹੋ ਜਾਂਦੀ ਹੈ?
ਹਾਂ ਜੀ। ਇਹ ਆਪਾਂ ਕੋਈ ਵੀ ਸਾਈਜ਼ 'ਚ ਤਿਆਰ ਕਰਾ ਸਕਦੇ ਹਾਂ।
ਓਕੇ, 5.5 7 ਦੇ ਵਿੱਚ।
5.5 7 ਦੇ ਵਿੱਚ ਤਿਆਰ ਹੋਈ ਵੀ।
ਆ ਦੇਖੋ ਲੋਗੋ ਕਿੰਨੇ ਸੋਹਣੇ ਲੱਗੇ ਆ ਬਾਈ, ਹਨਾ?
ਹਾਂ ਜੀ। ਹਾਂ ਜੀ, ਟਾਟਾ ਦਾ ਸਮਾਨ ਲੱਗਿਆ।
ਤੇ ਟਾਟਾ ਦਾ ਸਮਾਨ ਆ ਬਾਈ ਸਾਰਾ?
ਹਾਂ ਜੀ।
ਠੀਕ ਆ ਬਈ, ਹਿੱਸਾ ਹੁੱਸਾ ਸਾਰਾ ਕੁਝ ਮਜ਼ਬੂਤ ਹੁੰਦਾ ਪੂਰਾ?
ਸਾਰਾ ਕੁਛ ਪੂਰਾ ਮਜ਼ਬੂਤ।
ਤੇ ਅੰਦਰੋਂ ਬਾਈ ਫਰਸ਼ ਵੀ ਦਿਖਾ ਦੇ ਕੇ ਨਾ, ਸਿਰਾ ਗੱਲਬਾਤ ਆ ਜਮਾ। ਤੇ ਜਿਵੇਂ ਬਾਈ ਕਈ ਜੰਗਾਲ ਜੰਗੂਲ ਲੱਗ ਜਾਂਦਾ, ਉਹ ਚੱਕਰ ਤਾਂ ਨਹੀਂ ਪੈਂਦਾ?
ਨਾ ਨਾ, ਕੋਈ ਜੁਗਾੜ ਦਾ ਚੱਕਰ ਨਹੀਂ। ਜਿਹੜੀ ਚੀਜ਼ ਆਪਾਂ ਕਹਿ ਤੀ ਉਹੀ ਚੀਜ਼ ਮਿਲੂਗੀ ਆਪਾਂ ਨੂੰ।
ਦੇਖ ਬਾਈ। ਤੇ ਪੇਂਟ ਬਾਈ?
ਪੇਂਟ ਤੇ SD ਦਾ ਹੋਇਆ ਵਿਆ, ਐਸਪਾ ਦਾ।
SD ਦਾ। ਲਓ ਜੀ ਮਿੱਤਰੋ, ਜਿਵੇਂ ਬਾਈ ਤੁਸੀਂ ਇਹਦਾ ਉਹ ਚੱਕਰ ਆ ਵੀ ਜਿੰਨਾ ਮਿੱਠਾ ਪਾਈ ਜਾਓਗੇ ਓਨਾ ਮਿੱਠਾ ਹੋਈ, ਜਿੰਨੀ ਖੰਡ ਪਾਈ ਜਾਓ ਓਨਾ ਮਿੱਠਾ ਹੋਈ ਜਾਊਗਾ।
ਉਹ ਨਹੀਂ, ਉਹ ਹੋਊ। ਹਾਂ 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 ਜੀ।
ਇਹਦੇ ਬਾਈ ਹੁਣ ਜਿਵੇਂ ਕਈ ਵਾਰ ਤਾਂ ਜਿਵੇਂ ਆਪਾਂ ਮੋਡੀਫਾਈ ਹੋਈਆਂ ਟਰਾਲੀਆਂ ਦੇਖੀਆਂ ਤਾਂ ਚਲੋ ਸੈਂਪਲ ਦੇ ਵਿੱਚ ਆ ਗਈ, ਵਾਹਵਾ ਕੋ ਲੱਗਿਆ ਹੁੰਦਾ, ਗੰਨਾ ਗੁੰਨਾ ਲਾਈਆਂ ਹੁੰਦੀਆਂ, ਹੋਰ ਚੀਜ਼ਾਂ ਦਾ ਉਹ ਵੀ ਸਿਸਟਮ ਹੋ ਜਾਂਦਾ।
ਹਾਂ ਹਾਂ ਜੀ, ਸਭ ਕੁਛ ਹੋ ਜੂ, ਉਹੋ ਜਿਹੀ ਹੋ ਜੂ ਤਿਆਰ।
ਜਿਹੋ ਜਿਹੀ ਕਹੋਗੇ ਉਹੋ ਜਿਹੀ ਹੋ ਜੂ। ਲਓ ਜੀ ਬਾਈ, ਟਰੈਕਟਰ ਆ ਦੇਖੋ।
ਇਹ ਬਾਈ ਦਾ ਸ਼ੌਂਕ ਸੀਗਾ ਵੀ ਆਪਾਂ ਇੰਨਾ ਕੁਛ ਲਾਉਣਾ, ਸੈਂਪਲ ਰੱਖਣੀ ਆ।
ਓਕੇ ਜੀ,
ਇਸ ਕਰਕੇ ਆਪਾਂ।
ਤੇ ਕੋਈ ਐਡਜਸਟ ਐਡਜੂਸਟ ਦਾ ਲਾਇਆ ਬਈ ਇਹਦੇ ਵਿੱਚ, ਕਿਵੇਂ ਆਹ ਚੀਜ਼ ਕਿ ਇੱਥੇ ਵੀ? ਓਕੇ, ਫਿਕਸ ਹੀ ਆ।
ਇਹ ਫਿਕਸ ਨਹੀਂ ਗੇ, ਇਹਨਾਂ ਦੇ ਡਾਲੇ ਸਾਰੇ ਖੁੱਲ੍ਹਦੇ ਨੇਗੇ।
ਓਕੇ, ਅੱਛਾ ਡਾਲੇ ਖੁੱਲ ਜਾਂਦੇ ਆ।
ਹਾਂ ਜੀ। ਹਾਂ ਜੀ, ਸਾਰੇ ਖੁੱਲ੍ਹਦੇ ਆ।
ਇਹ ਖੁੱਲ ਕੇ ਰੱਖੇ ਵੀ ਜਾਂਦੇ ਪਾਸੇ ਕਿ ਬਈ?
ਹਾਂ ਜੀ, ਪਾਸੇ ਵੀ ਰੱਖਣੇ, ਪਾਸੇ ਵੀ ਰੱਖੇ ਜਾਣਗੇ, ਲੈ ਵੀ ਜਾਣਗੇ।
ਓਕੇ, ਲੈ ਵੀ ਜਾਂਦੇ ਆ ਬਈ। ਠੀਕ ਹੈ, ਸਾਰੇ ਹੀ ਖੋਲਦੇ ਆ ਬਈ।
ਹਾਂ ਜੀ।
ਆਹ ਕਿੱਦਾਂ ਫਿਕਸ ਹੈ ਬਈ?
ਇਹ ਫਿਕਸ ਆ ਮੂਹਰੇ।
ਓਕੇ, ਆਹ ਦੇਖੋ ਬਈ ਮਿੱਤਰੋ, ਸਿਰਾ ਕਰਵਾਇਆ ਪਿਆ। ਬਾਕੀ ਮਜ਼ਬੂਤ ਵੀ ਬਹੁਤ ਆ ਟਰਾਲੀ ਹੈ ਨਾ ਬਾਈ ਜੀ।
ਹਾਂ ਜੀ।
ਇਹਦਾ ਕੀ ਬਾਈ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਗਈ ਸੀ?
ਇਹ ਆਪਣੇ ਹਫ਼ਤੇ ਦੇ ਵਿੱਚ ਤਿਆਰ ਹੋ ਜਾਂਦੀ ਹੈ।
ਹਫ਼ਤੇ ਦੇ ਵਿੱਚ ਤਿਆਰ।
ਹਾਂ ਜੀ।
ਹੋਰ ਬਾਈ ਕਿਹੜਾ ਕਿਹੜਾ ਕੰਮ ਆਪਣਾ ਹੁੰਦਾ ਮੇਨ?
ਆਪਾਂ ਸਾਰੇ ਵਰਕਸ਼ਾਪ 'ਚ ਕੋਈ ਵੀ ਆਪਾਂ ਨੂੰ ਐਗਰੀਕਲਚਰ ਦਾ ਰਿਲੇਟਡ ਹੋਵੇ, ਕੋਈ ਵੀ ਖਰਾਬ ਹੁੰਦਾ ਜਾਂ ਤੂੜੀ ਵਾਲੀ ਮਸ਼ੀਨ ਜਿਵੇਂ।
ਜੀ ਜੀ, ਕੋਈ ਹੋਰ ਸੰਦ ਹੁੰਦਾ ਨਾ?
ਹਾਂ ਜੀ, ਕੋਈ ਵੀ ਮਰਜ਼ੀ ਚੀਜ਼ ਤਿਆਰ ਕਰਾ ਸਕਦੇ ਆਪਾਂ ਤੋਂ।
ਜੀ। ਲਓ ਮਿੱਤਰੋ, ਕੋਈ ਮਰਜ਼ੀ ਚੀਜ਼ ਯਾਰ ਜਿਹੜੀ ਤੁਹਾਨੂੰ ਮੰਨ ਕੇ ਚੱਲੋ ਖੇਤੀਬਾੜੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਸੰਦ ਦੀ, ਤਾਂ ਉਹ ਵੀ ਤੁਸੀਂ ਕਰਾ ਸਕਦੇ ਹੋ। ਇੱਧਰਲੇ ਪਾਸੇ ਬਈ ਵੱਡੀ ਟਰਾਲੀ ਤਿਆਰ ਹੋਈ ਖੜੀ ਆ।
ਹਾਂ ਜੀ।
ਇਹ ਕਿੰਨੇ ਸਾਈਜ਼ ਦੀ ਹੈ ਵੀਰੇ?
ਇਹ 11 6.5।
11 11 6.5।
6.5।
ਲਓ ਵੀ ਮਿੱਤਰੋ, ਇਹ ਹਜੇ ਹੋਈ ਜਾਂਦੀ ਬਾਈ?
ਇਹ ਹੋਈ ਜਾਂਦੀ ਹੈ ਤਿਆਰ।
ਇਹ ਤੁਹਾਨੂੰ ਆਪਾਂ ਇਹ ਦਿਖਾਉਣਾ ਵੀ ਬਾਈ ਜਿਹੜੀ ਮਰਜ਼ੀ ਜਿਹੋ ਜਿਹੀ ਟਰਾਲੀ ਤਿਆਰ ਕਰਾ ਸਕਦੇ ਹੋ। ਆਹ ਦੇਖ ਲਓ, ਆਹ ਵੱਡੀ ਟਰਾਲੀ ਆ। ਇਹ ਤਾਂ ਇੱਥੇ ਹੀ ਹੋਊ ਨਾ ਬਾਈ ਰੱਖਣੀ?
ਹਾਂ ਜੀ, ਨਹੀਂ, ਇਹ ਆਪਾਂ ਸੇਲ ਤੇ ਆ, ਕੋਈ ਵੀ ਖਰੀਦ ਸਕਦਾ।
ਅੱਛਾ, ਇਹ ਤੁਹਾਡੇ ਕੋਲ ਆਪਦੀ ਆ, ਠੀਕ ਆ।
ਹਾਂ ਜੀ।
ਇਹ ਬਾਈ ਸੇਲ ਤੇ ਆ, ਕੋਈ ਵੀ ਖਰੀਦ ਸਕਦਾ। ਬਾਕੀ ਇਹ ਵੀ ਟਰਾਲੀ ਤੁਸੀਂ ਦੇਖ ਲਓ ਹਨਾ। ਬਾਕੀ ਟਰਾਲੀਆਂ ਵਾਲੇ ਚੱਕਰ 'ਚ ਇਹ ਨਾ ਸਮਝੋ ਵੀ ਯਾਰ ਹਲਕਾ ਸਿਸਟਮ ਲਾਉਂਦੇ ਆ, ਟਾਟਾ ਦਾ ਮਾਲ ਲੱਗਦਾ, ਪੂਰੀ ਮਜ਼ਬੂਤ ਆ ਨਾ ਬਾਈ?
ਹਾਂ ਜੀ, ਪੂਰੀ ਮਜ਼ਬੂਤ।
ਟਰਾਲੀ ਪੂਰੀ ਮਜ਼ਬੂਤ ਆ। ਤੇ ਬਾਕੀ ਰੇਟ ਦਾ ਹੀ ਬਾਈਆਂ ਦਾ ਫਰਕ ਆ ਨਾ ਦੂਜਿਆਂ ਨਾਲੋਂ, ਆਪਸ ਨਾਲੋਂ, ਕਿਉਂਕਿ ਬਾਈ ਹੋਰੀ ਘਰੇ ਤਿਆਰ ਕਰਦੇ ਆ।
ਹਾਂ ਜੀ। ਹਾਂ।
ਘਰ ਹੀ ਇੱਕ ਘਰ ਹੀ ਆ ਬਾਈ ਤੁਹਾਡਾ? ਘਰੇ ਹੀ ਹੈ?
ਘਰ ਹੀ ਆ।
ਘਰੇ ਹੀ ਵਰਕਸ਼ਾਪ ਆ ਬਾਈਆਂ ਦੀ, ਘਰੇ ਹੀ ਤਿਆਰ ਕਰਦੇ ਆ ਤੇ ਪਿੰਡ ਦੇ ਵਿੱਚ ਆ ਇੱਕ ਮੇਨ ਗੱਲ ਤਾਂ ਨਾ। ਤੇ ਬਾਕੀ ਕੋਈ ਵੀ ਕੱਲ੍ਹ ਨੂੰ ਕੋਈ ਚੱਕਰ ਪੈਂਦਾ, ਅੱਬਲਾ ਤਾਂ ਲਾਂਭਾ ਆਉਂਦਾ ਨਹੀਂ ਹੈ ਨਾ ਬਾਈ? ਜੇ ਕੋਈ ਆਉਂਦਾ ਤਾਂ ਬਾਕੀ ਬਾਈਆਂ ਦੇ ਕੋਲ ਆ ਜਾਓ, ਸਿਰਾ ਗੱਲਬਾਤ ਆ ਪੂਰੀ ਹੈ ਨਾ, ਕੋਈ ਚੱਕਰ ਨਹੀਂ ਪੈਂਦਾ ਬਾਕੀ।
ਨਹੀਂ ਲੱਭਾ।
ਤੇ ਬਾਕੀ ਮਜ਼ਬੂਤੀ ਉਹੋ ਜਿਹੀ ਆ ਜਿਵੇਂ ਯਾਰ ਤੁਸੀਂ ਆਮ ਟਰਾਲੀਆਂ ਦੇਖਦੇ ਨੈਟ ਤੇ ਹਨਾ ਬਾਈ, ਮੋਡੀਫਾਈ ਹੋਈਆਂ ਜਾਂ ਉਦਾਂ ਦੀ ਬਣਾ ਦਿੰਦੇ ਹੋ?
ਹਾਂ ਜੀ। ਹਾਂ, ਉੱਦਾਂ ਦੀ ਬਣਾ ਦਿੰਦੇ ਹਾਂ ਜੀ।
ਕੋਈ ਮਰਜ਼ੀ ਹੈ ਨਾ, ਕੋਈ ਮਰਜ਼ੀ ਤੁਸੀਂ ਬਣਵਾ ਸਕਦੇ ਹੋ ਬਾਈ। ਬਾਕੀ ਆਹ ਟਰਾਲੀ ਦਾ ਬਹੁਤ ਸੋਹਣੀ ਤਿਆਰ ਹੋਈ ਇਹ ਬਾਈ, ਹੁਣ ਪੂਰੀ ਤਿਆਰ ਆ?
ਇਹ ਪੂਰੀ ਤਿਆਰ ਆ।
ਠੀਕ ਆ, ਇਹ ਪੂਰੀ ਤਿਆਰ ਆ ਬਾਈ। ਇਹ ਟਾਇਰ ਆ ਦੇਖੋ, ਟਾਇਰ ਲਾਏ ਹੋਏ ਆ, ਟਾਇਰ ਵੀ ਬਹੁਤ ਸੋਹਣੇ ਬਣਾਏ ਹੋਏ। ਇਹ ਤਾਂ ਵੈਸੇ ਸ਼ੋਅ ਵਾਸਤੇ ਹੀ ਭੇਜਣੀ ਨਾ ਬਾਈ?
ਹਾਂ ਜੀ।
ਇਹ ਤਾਂ ਸ਼ੋਅ ਵਾਸਤੇ ਤਾਂ ਬਾਈ ਕਿਸੇ ਬੰਦੇ ਨੇ ਬਾਹਰ ਭੇਜਣ ਵਾਸਤੇ ਤਿਆਰ ਕਰਵਾਈ ਹੈ ਇਹਨਾਂ ਤੋਂ। ਬਾਕੀ ਹੋਰ ਕੋਈ ਵੀ ਤੁਸੀਂ ਦੇਖ ਸਕਦੇ ਹੋ, ਵਰਕਸ਼ਾਪ ਆ ਇਹਨਾਂ ਦੀ ਐਡੀ ਸਾਰੀ, ਇੱਧਰਲੇ ਪਾਸੇ ਵੀ ਇਹਨਾਂ ਦੀ ਆ ਸਾਰੇ। ਤੇ ਜਿਵੇਂ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਕੋਈ ਸੰਦ ਦੇ ਵਿੱਚ ਨੁਕਸ ਪੈਂਦਾ, ਕੋਈ ਤਿਆਰ ਕਰਵਾਉਣਾ ਨਾ, ਸੰਦ ਤਿਆਰ ਕਰਾਉਣਾ ਮੇਨ ਸਾਰਾ ਵੀ ਤਿਆਰ ਕਰ ਦਿੰਦੇ ਹੋ ਬਾਈ ਸੰਦ?
ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ, ਹਾਂ ਜੀ, ਸਾਰਾ ਸਾਰਾ ਕੁਛ, ਸਾਰਾ ਕੁਛ।
ਹਲ ਹੁਲ ਤਿਆਰ ਕਰਦੇ ਹੋ? ਠੀਕ ਆ, ਹਲ ਹੁਲ ਵੀ ਆਪਦੇ ਤਿਆਰ ਕਰਦੇ, ਠੀਕ ਆ।
ਹਾਂ ਜੀ, ਹਾਂ ਜੀ।
ਮੇਨ ਗੱਲ ਤਾਂ ਬਾਈ ਹੈ ਜੀ?
ਮਿਗ ਵੈਲਡਿੰਗ ਨਾਲ ਆਪਾਂ ਤਿਆਰ ਕਰਦੇ ਹਾਂ। ਮਿਗ ਵੈਲਡਿੰਗ ਨਾਲ ਤਿਆਰ ਕਰਦੇ ਹਾਂ ਆਪਾਂ।
ਅੱਛਾ, ਮਿਗ ਵੈਲਡਿੰਗ ਨਾਲ, ਓਕੇ ਬਾਈ।
ਹਾਂ ਜੀ।
ਉਧਰਲੇ ਪਾਸੇ ਦਿਖਾ ਦੀ ਬਾਈ, ਸਿਸਟਮ ਵਾਧੂ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਵੇਂ ਆਪਾਂ ਕੰਪਨੀ ਚੋਂ ਕੋਈ ਸੰਦ ਬਣਿਆ ਬਣਾਇਆ ਲੈਂਦੇ ਆ, ਉਹਦੇ ਵਿੱਚ ਉਨੀ ਮਜ਼ਬੂਤੀ ਨਹੀਂ ਹੁੰਦੀ। ਜਿਹੜੀ ਚੀਜ਼ ਆਪਾਂ ਆਪ ਤਿਆਰ ਕਰਾਉਣੀ ਆ ਹਨਾ, ਉਹ ਚੀਜ਼ ਦੀ ਮਜ਼ਬੂਤੀ ਜ਼ਿਆਦਾ ਹੁੰਦੀ ਹੈ। ਬਾਕੀ ਮਜ਼ਬੂਤੀ ਇਹਨੇ ਤੁਹਾਨੂੰ ਦੱਸ ਵੀ ਰਹੀ ਹੋਊਗੀ ਤੇ ਬਾਕੀ ਲੰਘਦੇ ਕਰਦੇ ਕਦੇ ਦੇਖ ਕੇ ਜਾਇਓ। ਆਹ ਟਰਾਲੀ ਦੀ ਮਜ਼ਬੂਤੀ ਤਾਂ ਬਹੁਤ ਆ ਬਾਈ ਹਨਾ। ਬਾਕੀ ਦੇਖ ਸਕਦੇ ਹੋ ਤੁਸੀਂ, ਭਾਰੀ ਬਹੁਤ ਹੋਊ ਨਾ ਬਾਈ, ਕਿੰਨਾ ਵਜਨ ਹੋਊ ਇਹਦਾ?
ਹਾਂ। ਇਹ 8 ਕੁਇੰਟਲ ਤੋਂ ਉੱਤੇ ਹੋਊ।
8 ਕੁਇੰਟਲ, 8 ਕੁਇੰਟਲ ਦਾ ਵਜਨ ਹੋਊਗਾ ਬਾਕੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹ ਟਰਾਲੀ ਤਿਆਰ ਕੀਤੀ ਹੈ, ਉਧਰਲੇ ਪਾਸੇ ਹੋਈ ਜਾਂਦੀ ਆ। ਜਿਹੋ ਜੀ ਮਰਜ਼ੀ ਤਿਆਰ ਕਰਾਉਣੀ ਆ ਤੁਸੀਂ ਇਹਨਾਂ ਨੂੰ ਮਿਲਣਾ ਆ ਕੇ। ਮਿਲਣਾ ਕਿੱਥੇ ਆ? ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਨਾ ਬਾਈ।
ਹਾਂ ਜੀ।
ਇੱਥੇ ਤੁਸੀਂ ਇਹਨਾਂ ਦੇ ਕੋਲੇ ਆ ਸਕਦੇ ਹੋ ਬਾਈ। ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ।
ਕੰਟੈਕਟ ਨੰਬਰ ਆਪਣੇ ਹੈਗੇ 98140 78258।
ਜੀ। ਠੀਕ ਹੈ ਜੀ, ਇਹ ਨੰਬਰ ਤੇ ਬਾਈ ਸੰਪਰਕ ਕਰ ਲਿਓ। ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿਹੋ ਜੀ ਤੁਹਾਨੂੰ ਚੀਜ਼ ਚਾਹੀਦੀ ਹੈ ਨਾ, ਜਿਵੇਂ ਤਾਂ ਹੁਣ ਬਾਈ ਨੇ ਜਿਵੇਂ ਸੈਂਪਲ ਹੀ ਕਰਾਉਣੀ ਸੀ ਉਸ ਹਿਸਾਬ ਨਾਲ ਕਰਵਾਈ ਆ।
ਹਾਂ ਜੀ।
ਜਿਹੋ ਜੀ ਯਾਰ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਜਿਹੋ ਜੀ ਤੁਹਾਨੂੰ ਮੋਡੀਫਿਕੇਸ਼ਨ ਚਾਹੀਦੀ, ਜਿਵੇਂ ਦੀ ਜਿਵੇਂ ਹਨਾ, ਆਪਦਾ ਸ਼ੌਂਕ ਪੁਗਾਉਣਾ, ਤੁਸੀਂ ਇਹਨਾਂ ਨੂੰ ਮਿਲਣਾ, ਹੋਰ ਕਿਤੇ ਨਹੀਂ ਜਾਣਾ। ਉੱਤੇ ਨੰਬਰ ਚੱਲੀ ਜਾਂਦੇ ਬਾਈ, ਪੂਰੀ ਮੰਨ ਕੇ ਚੱਲੋ ਤਸੱਲੀ ਬਖਸ਼ ਕੰਮ ਕਰਨਗੇ ਪੂਰਾ, ਕੋਈ ਲਾਂਭਾ ਨਹੀਂ ਆਉਂਦਾ, ਫੁੱਲ ਗਾਰੰਟੀ ਹੁੰਦੀ ਹੈ ਨਾ ਬਾਈ? ਗਾਰੰਟੀ ਫੁੱਲ ਦੋਗੇ ਬਾਈ?
ਹਾਂ ਜੀ, ਪੂਰੀ Full guarantee.
Full guarantee. Share ਕਰ ਦਿਓ ਦੱਬ ਕੇ। ਧੰਨਵਾਦ ਬਾਈ, ਮਿਹਰਬਾਨੀ, thank you.